ਗਰਗਾਸਲ ਉਸੇ ਦਿੱਲੀ ਦੇ ਇਸ਼ਾਰੇ ਤੇ ਅਕਾਲੀ ਦਲ ਬਾਦਲ ਦੀ ਸ਼ਹਿ ਤੇ ਗੈਰ ਸਵਿਧਾਨਕ ਗੁਰੂ ਸਾਹਿਬ ਦੀ ਗੈਰ ਹਾਜ਼ਰੀ ਰਾਤ ਦੇ ਹਨੇਰੇ ਪੰਥ ਦੀ ਗੈਰ ਹਾਜ਼ਰੀ ਬੇਸ਼ੱਕ ਕੁਝ ਦਿਨਾਂ ਵਾਸਤੇ ਪੱਕੇ ਨਹੀਂ ਕੱਚੇ ਕਾਰਜਕਾਰੀ ਜਥੇਦਾਰ ਲੱਗ ਸਕਦੇ ਪਰ ਪੰਥ ਨੇ ਕਦੋਂ ਪ੍ਰਵਾਨ ਕਰਨਾ ਇਹ ਅਜਿਹਾ ਸਮਾਂ ਨਹੀਂ ਹੈ ਕਿ ਨਾ ਪੰਥ ਨੇ ਪ੍ਰਵਾਨ ਕੀਤਾ ਤੁਹਾਨੂੰ ਬੇਸ਼ੱਕ ਤੁਸੀਂ ਕਾਰਜਕਾਰੀ ਜਥੇਦਾਰ ਲੱਗ ਗਏ ਹੋ ਪਰ ਸਿੱਖ ਪੰਥ ਇਨਕ ਧਿਆਨਤਾ ਰੱਖਦਾ ਹੀ ਹੈ ਕਿ ਜਿਹੜੇ ਕਾਲ ਤੱਕ ਸਭ ਤੋਂ ਦੇਸ਼ਾ ਨਿਰਦੇਸ਼ ਜਾਰੀ ਕਰ ਰਹੇ ਹੋ ਤੁਸੀਂ ਖਿਆਲ ਕਰਿਓ ਇਹ ਪੰਥ ਕਦਾ ਚਿੱਤ ਵੀ ਪਰਵਾਨ ਨਹੀਂ ਕਰੇਗਾ ਕਿ ਤੁਹਾਡੇ ਆਦੇਸ਼ ਪੱਖਪਾਤੀ ਰਾਜਸੀ ਤੇ ਕਿਸੇ ਮਜਬੂਰੀ ਵਸ ਲਾਲਚ ਵਸ ਖੁਦਗਰਜੀ ਦੀ ਬੋ ਮਾਰਦੇ ਹੋਣ ਤੁਸੀਂ ਤਾਂ ਆਦੇਸ਼ ਜਾਰੀ ਕੀਤਾ ਸੀਗਾ ਇਹ ਸ਼ਿਟ ਨੂੰ ਸ਼ਹਿ ਜੋ ਕੀਤਾ ਜਾਏ ਸ਼੍ਰੋਮਣੀ ਕਮੇਟੀ ਕਰੇ ਤਾਂ ਕਿ ਮਹਾਰਾਜ ਜੀ ਦੇ ਸਰੂਪ ਲੱਭੇ ਜਾਣ ਦੋਚੀ ਫੜੇ ਜਾਣ ਪੁਖਤਾ ਪ੍ਰਬੰਧ ਕੀਤੇ ਜਾਣ ਤੁਹਾਡੀ ਕੀ ਮਜਬੂਰੀ ਬਣ ਗਈ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 328 ਪਾਵਨ ਸਰੂਪਾਂ ਦੇ ਚੱਲ ਰਹੀ ਜਾਂਚ ਵਿੱਚ ਅੜਕਾ ਬਣ ਰਹੇ ਦੋਸ਼ੀ ਵਿਚਾਰੇ ਹੋ ਅਗਰਗਜ ਸਾਹਿਬ ਤੁਸੀਂ ਦਿੱਲੀ ਦੇ ਇਸ਼ਾਰੇ ਤੇ ਅਕਾਲੀ ਦਲ ਬਾਦਲ ਦੀ ਸ਼ਹਿ ਤੇ ਗੈਰ ਸਵਿਧਾਨਕ ਗੁਰੂ ਸਾਹਿਬ ਦੀ ਗੈਰ ਹਾਜ਼ਰੀ ਚ ਰਾਤ ਦੇ ਹਨੇਰੇ ਚ ਪੰਥ ਦੀ ਗੈਰ ਹਾਜ਼ਰੀ ਚ ਬੇਸ਼ੱਕ ਕੁਝ ਦਿਨਾਂ ਵਾਸਤੇ ਪੱਕੇ ਨਹੀਂ ਕੱਚੇ ਕਾਰਜਕਾਰੀ ਜਥੇਦਾਰ ਲੱਗ ਸਕਦੇ ਹੋ ਪਰ ਪੰਥ ਨੇ ਕਦੋਂ ਪ੍ਰਵਾਨ ਕਰਨਾ ਹੈ ਇਹ ਅਜੇ ਉਹ ਸਮਾਂ ਨਹੀਂ ਹੈ ਤੇ ਨਾ ਪੰਥ ਨੇ ਪ੍ਰਵਾਨ ਕੀਤਾ ਤੁਹਾਨੂੰ ਫਿਰ ਬੇਸ਼ੱਕ ਤੁਸੀਂ ਕਾਰਜਕਾਰੀ ਜਥੇਦਾਰ ਲੱਗ ਗਏ ਹੋ ਪਰ ਸਿੱਖ ਪੰਥ ਇਹਨਾਂ ਕ ਧਿਆਨਤਾ ਰੱਖਦਾ ਹੀ ਹੈ ਕਿ ਜਿਹੜੇ ਅਕਾਲ ਤੱਕ ਸਭ ਤੋਂ ਦਿਸ਼ਾ ਨਿਰਦੇਸ਼ ਜਾਰੀ ਕਰ ਰਹੇ ਹੋ ਤੁਸੀਂ ਖਿਆਲ ਕਰਿਓ ਇਹ ਪੰਥ ਕਦਾ ਚਿੱਤ ਵੀ ਪਰਵਾਹ ਨਹੀਂ ਕਰੇਗਾ ਕਿ ਤੁਹਾਡੇ ਆਦੇਸ਼ ਪੱਖਪਾਤੀ ਰਾਜਸੀ ਤੇ ਕਿਸੇ ਮਜਬੂਰੀ ਵਸ ਲਾਲਚ ਵਸ ਖੁਦ ਗਰਜੀ ਦੀ ਬੋਮਾਰਦੇ ਹੋਣ ਅਕਾਲ ਤੱਕ ਸਭ ਨੂੰ ਸਰਵਉੱਚਤਾ ਨੂੰ ਟਾ ਲਾਉਂਦੇ ਹੋਣ ਹੁਕਮਨਾਮੇ ਆਦੇਸ਼ਾਂ ਦੀ ਬੇਕਦਰੀ ਕਰਦੇ ਹੋਣ ਨਵਾਬ ਕਪੂਰ ਸਿੰਘ ਜੱਸਾ ਸਿੰਘ ਆਲੂ ਵਾਲੀਏ ਅਕਾਲੀ ਫੂਲਾ ਸਿੰਘ ਦੀ ਸ਼ਵੀ ਖਰਾਬ ਕਰਦੇ ਹੋਣ ਸਿੱਖ ਪੰਥ ਦਾ ਵਿਸ਼ਵਾਸ ਅਕਾਲ ਤੱਕ ਸਭ ਤੋਂ ਤੋੜਦੇ ਹੋਣ ਇਹ ਤਾਂ ਬਿਲਕੁਲ ਨਹੀਂ ਹੋਣ ਦੇਾਂਗੇ ਆਖਰੀ ਦਮ ਤੇ ਆਖਰੀ ਗੋਲੀ ਤੱਕ ਤੁਹਾਡੇ ਇਸ ਮਾੜੇ ਕਾਰਨਾਮਿਆਂ ਦੇ ਖਿਲਾਫ ਲੜਾਂਗੇ ਜਿਹੜੇ ਵਿਧੀ ਵਿਧਾਨ ਤੋਂ ਉਲਟ ਜਾ ਕੇ ਗਤੀਵਿਧੀਆਂ ਕਰ ਰਹਾ ਤੇ ਮੇ ਤੁਹਾਡਾ ਧਿਆਨ ਧਿਆਨ ਤਾਂ ਤੁਹਾਨੂੰ ਹੈ ਤੁਹਾਨੂੰ ਪਤਾ ਵੀ ਹੈ ਮਚਲੇ ਹੋਏ ਹੋਏ ਹੋ ਤੁਸੀਂ ਇਹ ਜਿਹੜਾ ਤੁਸੀਂ ਆਦੇਸ਼ ਜਾਰੀ ਕੀਤਾ 2 2 26 ਕਿ ਤੁਹਾਨੂੰ ਸਵਾਲ ਪੁੱਛਣਾ ਚਾਹੁੰਦੇ ਆ ਐ ਜੀ ਸਿੱਖ ਸੰਗਤ ਸੇਵਾਦਾਰਾ ਸਾਡੇ ਵੀ ਹੱਕ ਨੇ ਅਕਾਲ ਤਖਸਾਹਬ ਸਚਕਣ ਦਰਬਾਰ ਸਾਹਿਬ ਸ਼੍ਰੋਮਣੀ ਕਮੇਟੀ ਇਹ ਕਿਸੇ ਦੀ ਨਿੱਜੀ ਜ਼ਗੀਰ ਨਹੀਂ ਆ ਉਹ ਕਹਵੇ ਕਿ ਤੁਸੀਂ ਕੌਣ ਹੋਣੇ ਹੋ ਪੁੱਛਣ ਵਾਲੇ ਇਹ ਪੰਥ ਦੀ ਜ਼ਗੀਰ ਆ ਤੇ ਪੰਥ ਦੇ ਵਾਰਿਸ ਪੁੱਛ ਸਕਦੇ ਨੇ ਉਥੇ ਚੱਲ ਕੀ ਰਿਹਾ ਤੇ ਤੁਸੀਂ 2 ਤਰੀਕ ਨੂੰ ਜਿਹੜਾ ਇਹ ਆਦੇਸ਼ ਜਾਰੀ ਕੀਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 328 ਪਾਵਨ ਸਰੂਪਾਂ ਦਾ ਬਹੁਤ ਹੀ ਅਹਿਮ ਤੇ ਗੰਭੀਰ ਮਸਲਾ ਹੈ ਪਰ ਤੁਸੀਂ ਤਾਂ ਆਦੇਸ਼ ਜਾਰੀ ਕੀਤਾ ਸੀਗਾ ਕਿ ਸ਼ਿਟ ਨੂੰ ਸ਼ਹਿਜੋ ਕੀਤਾ ਜਾਏ ਸ਼੍ਰੋਮਣੀ ਕਮੇਟੀ ਕਰੇ ਤਾਂ ਕਿ ਮਹਾਰਾਜ ਜੀ ਦੇ ਸਰੂਪ ਲੱਭੇ ਜਾਣ ਦੋਸ਼ੀ ਫੜੇ ਜਾਣ ਪੁਖਤਾ ਪ੍ਰਬੰਧ ਕੀਤੇ ਜਾਣ ਤੁਹਾਡੀ ਕੀ ਮਜਬੂਰੀ ਬਣ ਗਈ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 328 ਪਾਵਨ ਸਰੂਪਾਂ ਦੀ ਚੱਲ ਰਹੀ ਜਾਂਚ ਵਿੱਚ ਅੜਕਾ ਬਣ ਰਹੇ ਹੋ ਦੋਸ਼ੀ ਵਿਚਾਰ ਰਹੇ ਹੋ ਇਦੀ ਵਜ੍ਹਾ ਕੀ ਹੋ ਸਕਦੀ ਤੁਸੀਂ ਕਿਉਂ ਨਹੀਂ ਚਾਹੁੰਦੇ 328 ਪਾਵਨ ਸਰੂਪ ਮਿਲ ਜਾਣ ਤੁਸੀਂ ਕਿਉਂ ਨਹੀਂ ਚਾਹੁੰਦੇ ਅੱਗੇ ਤੋਂ ਕੋਈ ਮਹਾਰਾਜੀ ਦੇ ਸਰੂਪ ਚੋਰੀ ਨਾ ਦੇ ਤੁਸੀਂ ਕਿਉਂ ਨਹੀਂ ਚਾਹੁੰਦੇ ਭਵੇਖ ਵਾਸਤੇ ਪੁਖਤਾ ਪ੍ਰਬੰਧ ਪ੍ਰਬੰਧ ਹੋਣ ਤੁਸੀਂ ਕਿਉਂ ਨਹੀਂ ਚਾਹੁੰਦੇ ਕਿ ਸਤਗੁਰਾਂ ਦਾ ਪਾਵਨ ਸਰੂਪ ਬਿਨਾਂ ਦਰਜ ਕੀਤੇ ਦਿੱਤੇ ਜਾਣ ਦੀ ਕਿਸੇ ਚ ਹਿੰਮਤ ਨਾ ਪਵੇ ਅੱਗੇ ਵਾਸਤੇ ਤੁਹਾਡੀ ਕੀ ਮਜਬੂਰੀ ਹੈ ਤੁਹਾਡੀ ਤੁਹਾਡਾ ਕਿਹੜਾ ਲਾਲਚ ਹੈ ਕਿ ਜੀਦੇ ਕਰਕੇ ਤੁਸੀਂ ਇਹ ਅੜਚਣਾ ਅੜਕੇ ਪਾ ਕੇ ਤੇ ਤੁਸੀਂ ਟਕਰਾ ਕਰਾਉਣਾ ਚਾਹੁੰਦੇ ਹੋ ਸਰਕਾਰ ਦਾ ਪੰਥ ਦਾ ਜਾਂ ਪੰਥ ਦਾ ਜਾਂ ਕਾਨੂੰਨ ਦਾ ਅਕਾਲ ਤਖਤ ਸਾਹਿਬ ਦਾ ਜਾਂ ਕਾਨੂੰਨ ਦਾ ਜਾਂ ਕਾਨੂੰਨ ਵੱਡਾ ਹੈ ਅਕਾਲ ਤਖਤ ਸਭ ਛੋਟਾ ਹੈ ਕਿ ਅਕਾਲ ਤਖਤ ਸਭ ਵੱਡਾ ਹੈ ਕਿ ਕਾਨੂੰਨ ਛੋਟਾ ਹੈ ਤੁਸੀਂ ਇਸ ਦਸ਼ਾ ਦਿਸ਼ਾ ਵੱਲ ਨੂੰ ਕਿਉਂ ਤੋਰ ਰਹੇ ਹੋ ਪੰਥ ਨੂੰ ਤੁਹਾਨੂੰ ਕਿੰਨੇ ਹੱਕ ਦਿੱਤੇ ਆ ਇਹਦੇ ਜਵਾਬ ਤੁਹਾਡੇ ਕੋਲ ਲੈ ਜਾਣਗੇ ਤੁਹਾਡਾ ਦੇਸ਼ ਜਿਹੜਾ 26 ਨੂੰ ਤੁਸੀਂ 2 2 26 ਨੂੰ ਜਾਰੀ ਕੀਤਾ ਹੈ ਤੁਸੀਂ ਉਹਦੇ 'ਚ ਕਹਿ ਰਹੇ ਹੋ ਕਿ 328 ਪਾਵਨ ਸਰੂਪਾਂ ਨਾਲ ਸਿੱਖ ਸੰਗਤ ਦੀਆਂ ਭਾਵਨਾਵਾਂ ਜੁੜੀਆਂ ਉਹ ਸੰਗਤ ਦੀਆਂ ਜੁੜੀਆਂ ਨੇ ਤੁਹਾਡੀਆਂ ਨਹੀਂ ਸਾਡੀਆਂ ਜੁੜੀਆਂ ਨੇ ਅਸੀਂ ਸੰਗਤਾਂ 5 ਸਾਲ ਤੋਂ ਸੜਕ 'ਚ ਬਹਿ ਕੇ ਇਨਸਾਫ ਮੰਗਿਆ ਤੁਸੀਂ ਤਾਂ ਬੋਲੇ ਤੱਕ ਨਹੀਂ 5 ਸਾਲ ਜਦੋਂ ਦੀ ਐਫਆਰਆਈ ਹੋਈ ਦੋਸ਼ੀਆਂ ਖਿਲਾਫ ਉਦੋਂ ਦੇ ਬੋਲਣ ਲੱਗੇ ਹੋ ਤੁਸੀਂ ਇਦੀ ਵਜ੍ਹਾ ਵੀ ਤੁਹਾਨੂੰ ਦੱਸਣੀ ਹੋਊਗੀ ਅਸੀਂ ਸੰਗਤਾਂ ਸਾਡੀਆਂ ਭਾਵਨਾਵਾਂ ਨੇ ਤੇ ਆ ਸਾਡੀਆਂ ਭਾਵਨਾਵਾਂ ਜਾਣਨਾ ਚਾਹੁੰਦੀਆਂ ਨੇ ਆਖਰ 328 ਪਾਵਨ ਸਰੂਪ ਗਏ ਕਿੱਥੇ ਉਹ ਦੋਸ਼ੀ ਕਿਉਂ ਬਚਾਏ ਜਾ ਰਹੇ ਨੇ ਕਿਹੜਾ ਤੁਹਾਡਾ ਲਾਲਚ ਹੈ ਕਿਹੜਾ ਤੁਹਾਨੂੰ ਡਰ ਹੈ ਕਿ ਤੁਸੀਂ ਖੁਦ ਦੋਸ਼ੀ ਹੋ ਜਾਣਨਾ ਚਾਹੁੰਦੇ ਆ ਫਿਰ ਤੁਸੀਂ ਅੱਗੇ ਲਿਖ ਦਿੱਤਾ ਇਹ 328 ਪਾਵਨ ਸਰੂਪਾਂ ਦੇ ਮਾਮਲੇ ਤੇ ਕਿਸੇ ਵੀ ਧਿਰ ਵੱਲੋਂ ਸਿਆਸਤ ਸਿਆਸਤ ਕੌਣ ਕਰਦਾ ਹੈ ਸਿਆਸਤਦਾਨ ਤੇ ਸਿਆਸਤ ਵਿੱਚ ਕੌਣ ਨੇ ਬਾਦਲ ਧਾਮੀ ਐਂਡ ਗੜਗੱਜ ਕੰਪਨੀ ਕਿਉਂਕਿ ਅਸੀਂ ਤਾਂ ਸਿਆਸਤ ਵਿੱਚ ਹੈ ਨਹੀਂ ਅਸੀਂ ਤਾਂ ਇਨਸਾਫ ਮੰਗਣ ਵਾਲੀ ਕਤਾਰ 'ਚ ਧਿਰ ਖੜੇ ਆਂ ਫਿਰ ਤੁਸੀਂ ਧਿਰ ਕਹਿ ਰਹੇ ਹੋ ਵਾਰ-ਵਾਰ ਧਿਰ ਅਸੀਂ ਆਂ ਸ਼ਿਕਾਇਤ ਕਰਤਾ ਆਂ ਇਨਸਾਫ ਚਾਹੁੰਦੇ ਆਂ ਕੌਣ ਦੇਉ ਸਾਨੂੰ ਦੂਸਰਾ ਸ਼ਬਦ ਤੁਸੀਂ ਕਹਿ ਰਹੇ ਹੋ ਉਹਦੇ 'ਚ ਦੋਸ਼ਣਬਾਜੀ ਦੋਸ਼ਣਬਾਜੀ ਉਹ ਹੁੰਦੀ ਜਿਹੜੀ ਬਣੀ ਬਣਾ ਕੇ ਗੱਲ ਝੂਠੀ ਨੂੰ ਸੱਚਾ ਸਾਬਤ ਕੀਤਾ ਜਾਂ ਜਿਹੜੀ ਤੁਸੀਂ ਕਰਦੇ ਹੋ ਕਿ ਸਰਕਾਰ ਨੇ ਦਖਲ ਕਰਤਾ ਸਿੱਟ ਨੇ ਦਖਲ ਕਰਤਾ ਕਾਨੂੰਨ ਨੇ ਦਖਲ ਅੰਦਾਜ਼ੀ ਕਰ ਦਿੱਤੀ ਜਦੋਂ ਤੁਹਾਡੇ ਤੇ ਕਾਰਵਾਈ ਹੋਵੇ ਉਦੋਂ ਦਖਲ ਅੰਦਾਜ਼ੀ ਆ ਤੇ ਜਦੋਂ ਤੁਸੀਂ ਕਰਨੀ ਹੋਵੇ ਉਦੋਂ ਪ੍ਰਸ਼ਾਸਨ ਬਣ ਜਾਂਦਾ ਹੈ ਉਦੋਂ ਸਰਕਾਰ ਦੀ ਜ਼ਿੰਮੇਵਾਰੀ ਬਣ ਜਾਂਦੀ ਇਹਦੀ ਵਜ੍ਹਾ ਤੁਹਾਨੂੰ ਦੱਸਣੀ ਹੋਊਗੀ ਤੇ ਤੁਹਾਨੂੰ ਇਹਨਾਂ ਉਦਿਆਂ ਤੇ ਬਹਿ ਕੇ ਗੱਲਾਂ ਸ਼ੁਭਧੀਆਂ ਨਹੀਂ ਫਿਰ ਦੋਸ਼ਣਬਾਦੀ ਬਾਜੀ ਤੋਂ ਬਾਅਦ ਤੁਸੀਂ ਕਹਿ ਰਹੇ ਹੋ ਕਾਲੀ ਅਤੇ ਬਿਆਨਬਾਜੀ ਨਾ ਕੀਤੀ ਜਾਏ ਪੰਜ ਸਾਲ ਹੋ ਗਏ ਨੇ ਕਾਲੀ ਨਹੀਂ ਦੇਰੀ ਹੋਈ ਆ ਕਾਲੀ ਕਿਸ ਗੱਲ ਦੀ ਇਹ ਤੁਸੀਂ ਦੱਸ ਦਿਓ ਫਿਰ ਬਿਆਨਬਾਜੀ ਨਹੀਂ ਕੀਤੀ ਜਾ ਰਹੀ ਉਹੀ ਕਿਹਾ ਜਾ ਰਿਹਾ ਜੋ ਹੋਣਾ ਚਾਹੀਦਾ ਸੀ ਉਹੀ ਕਿਹਾ ਜਾ ਰਿਹਾ ਜੋ ਹੋਇਆ ਹੈ ਉਹੀ ਕਿਹਾ ਜਾ ਰਿਹਾ ਜੋ ਹੁਣ ਤੱਕ ਨਹੀਂ ਹੋਇਆ ਇਦੇ ਵਿੱਚ ਕੁਝ ਵੀ ਵੱਖਰਾ ਨਹੀਂ ਅਗਲੀ ਗੱਲ ਤੁਸੀਂ ਕਹਿ ਰਹੇ ਹੋ ਹਦਾਇਤ ਦੇ باوجود ਇਸ ਮਾਮਲੇ ਵਿੱਚ ਕੁਝ ਸਬੰਧਤ ਧਿਰਾਂ ਵੱਲੋਂ ਲਗਾਤਾਰ ਬਿਆਨਬਾਜ਼ੀ ਦੋਸ਼ਣਬਾਜ਼ੀ ਕੀਤੀ ਜਾ ਰਹੀ ਹੈ ਸੋਸ਼ਲ ਮੀਡੀਆ ਤੇ ਟ੍ਰੇਲ ਚਲਾਇਆ ਜਾ ਰਿਹਾ ਹੈ ਅਕਾਲ ਤਖਸਾਲ ਵੱਲੋਂ ਕੀਤੀ ਹਦਾਇਤ ਦੀ ਭਾਵਨਾਵਾਂ ਦਾ ਸਤਕਾਰ ਨਹੀਂ ਅਕਾਲ ਤਖਸਾਲ ਦੀਆਂ ਭਾਵਨਾਵਾਂ ਦਾ ਸਤਕਾਰ ਸੀ ਹੈ ਹਮੇਸ਼ਾ ਹੀ ਰਹਿਣਾ ਸਾਰਾ ਸੰਸਾਰ ਕਰਦਾ ਹੈ ਇਥੋਂ ਤੱਕ ਕਿ ਦੁਨੀਆ ਦੀਆਂ ਅਦਾਲਤਾਂ ਕਰਦੀਆਂ ਨੇ ਕਾਨੂੰਨ ਕਰਦੇ ਨੇ ਵਜ੍ਹਾ ਸ੍ਰੀ ਅਕਾਲ ਤਖਤ ਸਬ ਜੀ ਦਾ ਮੂੰਹ ਸਚਖੰਡ ਦਰਬਾਰ ਸਾਹਿਬ ਵਾਲੇ ਪਾਸੇ ਨੂੰ ਆ ਔਰ ਉਹਦਾ ਹਰ ਨਿਕਲਣ ਵਾਲਾ ਦਿਸ਼ਾ ਨਿਰਦੇਸ਼ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਨੁਸਾਰ ਹੈ ਸਚਖੰਡ ਦਰਬਾਰ ਸਾਹਿਬ ਦੇ ਚਾਰ ਦਰਵਾਜਿਆਂ ਦੇ ਅਨੁਸਾਰ ਹੈ ਚਾਰਾਂ ਦਿਸ਼ਾਵਾਂ ਲਈ ਚਾਰਾਂ ਵਰਨਾਂ ਲਈ ਤੇ 12 ਮਿਸਲਾ ਲਈ ਖੁੱਲੇ ਹੋਏ ਨੇ ਨਿਰਪੱਖ ਨੇ ਪੱਖ ਵਿੱਚ ਨਹੀਂ ਖੜਦੇ ਧਰਮ ਨਿਰਪੱਖ ਰਹਿ ਕੇ ਫੈਸਲਾ ਦਿੰਦੇ ਆ ਤੇ ਤੁਸੀਂ ਸੋਚ ਲਓ ਕਿ ਤੁਹਾਡਾ ਜਿਹੜਾ ਆਦੇਸ਼ ਹੈ ਕਿ ਇਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅਨੁਸਾਰ ਹੈ ਅਕਾਲ ਤਖਤ ਸਾਹਿਬ ਦੀ ਵਿਧੀ ਦੇ ਅਨੁਸਾਰ ਹੈ ਇਸ ਲਈ ਅਕਾਲ ਤਖਤ ਸਾਹਿਬ ਜੀ ਦੀਆਂ ਭਾਵਨਾਵਾਂ ਦਾ ਸਤਕਾਰ ਹੈ ਪਰ ਤੁਹਾਡੇ ਵੱਲੋਂ ਥੋਪੇ ਗਏ ਇਹ ਆਦੇਸ਼ਾਂ ਦਾ ਕੋਈ ਸਤਕਾਰ ਨਹੀਂ ਕਿਸੇ ਨੇ ਕਰਨਾ ਇਹ ਤੇ ਪੰਥ ਤੁਹਾਡੇ ਗਲ ਚ ਪਰਨਾ ਪਾ ਕੇ ਪੁੱਛੋ ਤੁਸੀਂ ਹੁੰਦੇ ਕੌਣ ਹੋ ਅਕਾਲ ਤਖਸਬ ਤੋਂ ਇਸ ਤਰ੍ਹਾਂ ਦੇ ਮਨਮਰਜੀ ਦੇ ਆਦੇਸ਼ ਜਾਰੀ ਕਰਕੇ ਕੱਲ ਤੱਕ ਸਭ ਨੂੰ ਢਾ ਲਾਉਣ ਵਾਲੇ ਫਿਰ ਤੁਸੀਂ ਅੱਗੇ ਲਿਖ ਰਹੇ ਹੋ ਮੀਡੀਆ ਵੱਲੋਂ ਇਸ ਮਾਮਲੇ ਵਿੱਚ ਬੋਲਣਾ ਆਪਣੇ ਆਪੋ ਆਪਣੇ ਹਿਸਾਬ ਨਾਲ ਤਤ ਤਤ ਪੇਸ਼ ਕਰਨੇ ਜਾਂ ਬਿਰਤਾਂਤ ਖੜਾ ਕਰਨਾ ਇਹ ਇਹ ਵਜ੍ਹਾ ਨਹੀਂ ਕਿਉਂਕਿ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ ਵਜ੍ਹਾ ਤੁਸੀਂ ਦੱਸੋ মিডিਆ ਵਿੱਚ ਉਹੀ ਬੋਲਿਆ ਜਾ ਰਿਹਾ ਹੈ ਜੋ ਪਬਲੀਕਲੀ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ ਇਹ ਨਿੱਜੀ ਅਦਾਰਾ ਨਹੀਂ ਤੁਹਾਡਾ ਪ੍ਰਾਈਵੇਟ ਕੰਪਨੀ ਨਹੀਂ ਆ ਇਹ ਪੰਥ ਦੀ ਇਹ ਸਾਰਾ ਕੁਝ ਪੰਥ ਦਾ ਹੈ ਤੇ ਪੰਥ ਦੀ ਦੌਲਤ ਦੇ ਵਿੱਚ ਜਦੋਂ ਪਬਲਿਕ ਲਈ ਜਨਤਕ ਤੌਰ ਤੇ ਸਮਾਜਿਕ ਆਰਥਿਕ ਰਾਜਨੀਤਿਕ ਜਾਂ ਧਾਰਮਿਕ ਕੋਈ ਨੁਕਸਾਨ ਹੁੰਦਾ ਹੈ ਅਟੈਕ ਹੁੰਦਾ ਹੈ ਧੋਖਾ ਧੜੀ ਹੁੰਦੀ ਹੈ ਤੇ ਫਿਰ ਉੱਥੇ ਹਰੇਕ ਵਰਗ ਲੋਕਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖ ਕੇ ਬੋਲਦਾ ਹੈ ਨੁਕਸਾਨ ਕਿਉਂ ਹੋਇਆ ਅੱਗੇ ਕਿਉਂ ਨਹੀਂ ਹੋਏਗਾ ਜ਼ਿੰਮੇਵਾਰੀ ਕਿਸ ਦੀ ਹੀ ਦੋਸ਼ੀ ਕਿਉਂ ਨਹੀਂ ਫੜੇਗਾ ਇੱਥੇ ਤੁਸੀਂ ਉਹਨਾਂ ਨੂੰ ਰੋਕ ਨਹੀਂ ਸਕਦੇ ਤੁਹਾਡੇ ਕੋ ਕੋਈ ਕਾਨੂੰਨ ਨਹੀਂ ਹੈਗਾ ਤੁਸੀਂ ਉਹਨਾਂ ਤੇ ਪਾਬੰਦੀ ਲਾ ਸਕੋ ਨਾ ਕਾਲ ਤੱਕ ਸਭ ਪਾਬੰਦੀ ਲਾਉਂਦਾ ਤੇ ਨਾ ਦੁਨੀਆ ਦੀਆਂ ਅਦਾਲਤਾਂ ਦੇ ਕਾਨੂੰਨ ਪਾਬੰਦੀ ਲਾਉਂਦੇ ਨੇ ਉਹ ਬੋਲਣ ਦੀ ਆਜ਼ਾਦੀ ਤਾਂ ਦਿੰਦੇ ਨੇ ਪਰ ਚੁੱਪ ਕਰਾਉਣ ਦੀ ਗੱਲ ਨਹੀਂ ਕਰਦੇ ਗੁਰੂ ਸਾਹਿਬ ਜੀ ਦੀ ਬਾਬਰ ਬਾਣੀ ਸਿਧ ਗੋਸਤ ਜਫਰਨਾਮਾ ਤੇ ਉਹ ਜਿਹੜੇ ਸੰਤ ਆਏ ਸੀ ਗੁਰੂ ਅਰਜਨ ਸਾਹਿਬ ਕੋਲ ਛਡੀਆਂ ਵੀ ਕਬਤਾਵਾ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਦੇ ਹੋ ਚੁੱਪ ਵੇ ਅੜਿਆ ਚੁੱਪ ਮਹਾਰਾਜ ਜੀ ਕਹਿੰਦੇ ਇੱਥੇ ਚੁਪ ਰਹਿਣ ਵਾਲਿਆਂ ਦੀ ਲੋੜ ਨਹੀਂ ਬੋਲਣ ਵਾਲਿਆਂ ਦੀ ਜ਼ਰੂਰਤ ਹੈ ਚੁੱਪੇ ਚੁੱਪ ਨਾ ਹੋ ਬਈ ਇੱਥੇ ਉਹ ਨਹੀਂ ਚਾਹੀਦੇ ਸਾਨੂੰ ਇਸ ਲਈ ਉਹਨਾਂ ਨੇ ਉਹ ਦੁਕਾਰ ਦਿੱਤੇ ਨਹੀਂ ਰੱਖੇ ਤੁਸੀਂ ਕਿਵੇਂ ਪਾਬੰਦੀ ਲਾ ਰਹੇ ਹੋ ਕਿਵੇਂ ਚੁੱਪ ਕਰਾ ਸਕਦੇ ਹੋ ਫਿਰ ਤੁਸੀਂ ਅਗਲੀ ਗੱਲ ਲਿਖ ਰਹੇ ਹੋ ਕੀ ਪੰਜਾਬ ਪੁਲਿਸ ਦੀ ਵਿਸ਼ੇਸ਼ ਟੀਮ ਭਾਵ ਸਟ ਜਿਹੜੀ 328 ਪਾਵਰਸ ਰੂਪਾਂ ਦੀ ਜਾਂਚ ਕਰ ਰਹੀ ਆ ਤੇਰਾ ਅਸੀਂ ਤੇ ਉਹ ਪੰਥਕ ਲੋਕ ਜਿਹਦੇ ਵਿੱਚ ਬਾਬਾ ਸੇਵਾ ਸਿੰਘ रामਪੁਰ ਖੇੜਾ ਹੈ ਬਾਬਾ ਸਰਬਜੋਤ ਸਿੰਘ ਵੇਦੀ ਪੰਥਕ ਕਮੇਟੀਆਂ ਨੇ ਸਤਕਾਰ ਕਮੇਟੀਆਂ ਨਿਹੰਗ ਸਿੰਘ ਸਿੱਖ ਸੰਗਤਾਂ ਨੇ ਤੁਸੀਂ ਉਹਨਾਂ ਤੇਰਾ ਦੇ ਵੀ ਤੇ ਵਕੀਲ ਹਾਈ ਕੋਰਟ ਤੁਸੀਂ ਹੁਣ ਵਕੀਲਾਂ ਤੇ ਵੀ ਸਕੰਜਾ ਕਸ਼ ਹੋ ਗਏ ਵੀ ਬੋਲਣਾ ਨਹੀਂ ਦੱਸਿਓ ਵਕੀਲ 328 ਪਾਵਨ ਸਰੂਪਾਂ ਦੀ ਗੱਲ ਕਰ ਰਹਾ ਹੈ ਔਰ ਮਾਨਯੋਗ ਅਦਾਲਤਾਂ ਵੀ ਕਹਿ ਰਹੀਆਂ ਨੇ ਤੁਸੀਂ ਉਹਨਾਂ ਨੂੰ ਚੁੱਪ ਨਹੀਂ ਕਰਾ ਸਕਦੇ ਤੇ ਅਕਾਲ ਤੱਕ ਸੱਭ ਵੀ ਚੁੱਪ ਨਹੀਂ ਕਰਾ ਰਿਹਾ ਕਾਰਨ ਜਿੱਥੇ ਮਨੁੱਖੀ ਅਧਿਕਾਰ ਆ ਗਏ ਅਮਨ ਸ਼ਾਂਤੀ ਭਾਈਚਾਰਾ ਜਾਂ ਪਬਲਿਕ ਭਾਵਨਾਵਾਂ ਜਨਤਕ ਭਾਵਨਾਵਾਂ ਲੋਕਾਂ ਦੀਆਂ ਭਾਵਨਾਵਾਂ ਦੀ ਗੱਲ ਆਈ ਜ਼ਬਰ ਜ਼ੁਲਮ ਦੇ ਖਿਲਾਫ ਗੱਲ ਆਈ ਉੱਥੇ ਤਾਂ ਅਦਾਲਤਾਂ ਵੀ ਨਹੀਂ ਰੋਕਦੀਆਂ ਅਕਲ ਤੱਕ ਸਭ ਨਹੀਂ ਰੋਕਦਾ ਤੁਸੀਂ ਕਿਸ ਇਹ ਹਿਸਾਬ ਕਿਤਾਬ ਵਿੱਚ ਇਹ ਜਾਰੀ ਕਰ ਰਹੇ ਹੋ ਆਪਣਾ ਤਾਲੀਬਾਨੀ ਇਹ ਜਿਹੜਾ ਤੁਹਾਡਾ ਹੁਕਮ ਹੈ ਪਰਵਾਨਾ ਹੈ ਇਹ ਕਿਸੇ ਸਾਹਬ ਨੂੰ ਤੁਸੀਂ ਦੇ ਰਹੇ ਹੋ ਫਿਰ ਅੱਗੇ ਜਾ ਕੇ ਤੁਸੀਂ ਕੀ ਕਹਿ ਰਹੇ ਹੋ ਇਸ ਮਾਮਲੇ 'ਚ ਪੂਰਾ ਸੰਜਮ ਵਰਤੋ ਇਹਦਾ ਮਤਲਬ ਕੀ ਹੈ ਬਦਮਾਸ਼ੀ ਧਮਕੀ ਤੁਹਾਡੀਆਂ ਨੱਕੁਰਕੀਆਂ ਤੋਂ ਪੰਥ ਨਹੀਂ ਡਰਨਾ ਸੰਗਤ ਨੇ ਨਹੀਂ ਡਰਨਾ ਕਿਸੇ ਕਾਨੂੰਨ ਨੇ ਨਹੀਂ ਰੁਕਣਾ ਤੇ ਅਕਾਲ ਤਖਤ ਸਾਹਿਬ ਦੀ ਵੀ ਇੱਥੇ ਪ੍ਰਵਾਹ ਕਰਦੇ ਆ ਤੁਹਾਡੀ ਕਿਸੇ ਨਹੀਂ ਜੇ ਪ੍ਰਵਾਹ ਕਰਨੀ ਇਹ ਤਾਂ ਹਿਸਾਬ ਕਿਤਾਬ ਤੁਹਾਡੇ ਤੋਂ ਹਰ ਹੀਲੇ ਲਿਆ ਜਾਊਗਾ ਫਿਰ ਤੁਸੀਂ ਅੱਗੇ ਜਾ ਕੇ ਕੀ ਕਹਿ ਰਹੇ ਹੋ ਇਹ ਵੀ ਸਾਹਮਣੇ ਆਇਆ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦੇ ਦਰਸ਼ਨ ਕਰਨ ਲਈ ਪੁਲਿਸ ਵੱਲੋਂ ਬਹੁਤ ਕਾਹਲੀ ਕੀਤੀ ਜਾਂਦੀ ਹੈ ਝੂਠ ਬੋਲ ਰਹੇ ਹੋ ਤੁਸੀਂ ਸੀਸੀਟੀਵੀ ਕੈਮਰੇ ਲੱਗੇ ਹੋਏ ਆ ਕਢਾਓ ਉੱਥੇ ਦੀਆਂ ਵੀਡੀਓ ਫੋਟੋ ਮੰਗਵਾਓ ਕਿੱਥੋਂ ਦੀਆਂ ਭਲਾ ਤੁਸੀਂ ਭੁੱਲ ਗਏ ਹੋ ਚੇਤਾ ਕਰਾ ਦਿਆਂ ਨਵਕਮਲ ਰਾਜਾ ਸਾਹਿਬ ਜਿੱਥੇ 169 ਪਾਵਨ ਸਰੂਪ ਸੀ ਅਜੀ ਉਹ ਗੱਲ ਖਤਮ ਨਹੀਂ ਹੋਈ ਸ਼ੁਰੂ ਹੋਈ ਹੈ ਤੁਸੀਂ ਸੋਚਦੇ ਹੋਣੇ ਉਹ ਠੰਡੇ ਬਸਤੇ ਚ ਪੈ ਗਈ ਨਹੀਂ ਪੈਣੀ ਉਹ ਦਾ ਹਿਸਾਬ ਤੁਹਾਨੂੰ ਦੇਣਾ ਹੋ ਇਹ ਵੀ ਦੱਸਣਾ ਹੋ ਮਹਾਰਾਜ ਜੀ ਦੇ ਸਰੂਪ ਕਿੱਥੇ ਜਾ ਸਕਦੇ ਆ ਤੇ ਕਿੱਥੇ ਨਹੀਂ ਜਾ ਸਕਦੇ ਇਹ ਤੁਹਾਨੂੰ ਪੁੱਛਿਆ ਜਾਣਾ ਹੁਣ ਉਹ ਤੁਸੀਂ ਸੀਸੀਟੀਵੀ ਕਢਾਓ ਫੋਟੋਜ਼ ਪੁਲਿਸ ਜਿੱਥੇ ਵੀ ਜਾ ਰਹੀ ਹੈ ਉਹ ਨਾਲ ਉਥੇ ਦਾ ਗਰੰਥੀ ਸਿੰਘ ਪ੍ਰਧਾਨ ਸੈਕਟਰੀ ਉਥੇ ਦੇ ਅਮਰਤਾਰੀ ਸਿੱਖ ਉਹਨਾਂ ਨੂੰ ਲੈ ਕੇ ਪੁੱਛਿਆ ਜਾਂਦਾ ਕਿ ਮਹਾਰਾਜ ਜੀ ਦੇ ਪਾਵਨ ਸਰੂਪ ਤੁਹਾਡੇ ਕੋਲੇ ਕਿੰਨੇ ਨਾ ਕਿ ਉਹ ਇਹ ਵੇਖਣ ਜਾਂਦੇ ਨੇ ਵੀ ਮਹਾਰਾਜ ਜੀ ਦੀ ਤਲਾਸ਼ੀ ਲੈ ਰਹੇ ਆ ਕਿਉਂ ਐਡਾ ਵੱਡਾ ਝੋਟ ਇਸ ਅਹੁਦੇ ਤੇ ਬਹਿ ਕੇ ਬੋਲ ਰਹੇ ਹੋ ਫਿਰ ਤੁਸੀਂ ਅੱਗੇ ਲਿਖ ਰਹੇ ਹੋ ਚੰਗਾ ਇਹ ਹੋਵੇਗਾ ਕਿ ਪੰਜਾਬ ਪੁਲਿਸ ਦੀ ਜਾਂਚ ਟੀਮ ਉਹ ਹੋਵੇ ਜਿਸ ਨੂੰ ਗੁਰਮਤ ਅਤੇ ਸਿੱਖ ਮਰਯਾਦਾ ਦੇ ਬਾਰੇ ਪੂਰਨ ਸਮਝ ਹੋਵੇ ਤੇ ਅਮਰਤਾਰੀ ਸਿੱਖਾਂ ਆਧਾਰਿਤ ਟੀਮ ਹੋਵੇ ਹੁਣ ਤੁਸੀਂ ਸਿੱਟ ਨੂੰ ਤਾਂ 328 ਪਾਵਨ ਸਰੂਪਾਂ ਦੇ ਮਸਲੇ ਤੇ ਮਿੱਟੀ ਪਾਉਣ ਲਈ ਸਿੱਟ ਦੇ ਕੰਮ ਰੋਕਣ ਲਈ ਕਾਨੂੰਨ ਤੇ ਕਾਲ ਤਖਤ ਦੇ ਟਕਰਾਓ ਕਰਾਉਣ ਲਈ ਇਹਨੂੰ ਠੰਡੇ ਬਸਤੇ ਚ ਪਾਉਣ ਲਈ ਹੁਣ ਸਿੱਟ ਤੇ ਸਕੰਜਾ ਕਸਤਾ ਤੇ ਮੈਂ ਪੁੱਛਣਾ ਚਾਹੁੰਦਾ ਸਿੱਟ ਵਾਲੇ ਅਮਰਤ ਸ਼ੱਕ ਲੈਣਗੇ ਕੀ ਜੇ ਸਿੱਟੇ ਅਮਰਤ ਧਾਰੀ ਲੱਗ ਜਾਓ ਤੇ ਜਿਸ ਐਕਟ ਦੇ ਨਾਲ ਤੁਸੀਂ ਚੋਣਾ ਲੜੀਆਂ ਅਕਾਲੀ ਦਲ ਨੇ ਬਾਦਲ ਨੇ ਮੈਂਬਰ ਬਣੇ ਉਹਨਾਂ ਮੈਂਬਰਾਂ ਨੇ ਤੁਹਾਨੂੰ ਜਥੇਦਾਰ ਲਾਇਆ ਉਹ ਜਿਹੜਾ ਐਕਟ ਪਾਸ ਕਰਨ ਵਾਲੇ ਸੀ ਉਹ ਸਾਰੇ ਅਮਰਤਾ ਦੀ ਸੀ ਰਾਜ ਸਭਾ ਲੋਕ ਸਭਾ ਵਿਧਾਨ ਸਭਾ ਇਹਨਾਂ ਸਾਰਿਆਂ ਨੂੰ ਸ਼ਿਕਾ ਦਿਓ ਅਮਰਤ ਨਥੂ ਰਾਮ ਨੂੰ ਵੀ ਸ਼ਿਕਾ ਦਿਓ ਤੇ ਕਰੀਮ ਬਖਸ਼ ਮੌਲਵੀ ਨੂੰ ਵੀ ਸ਼ਿਕਾ ਦਿਓ ਮધુ ਬਾਲਾ ਨੂੰ ਵੀ ਸ਼ਿਕਾ ਦਿਓ ਧਰਮ ਪਰਵਰਤਨ ਕਰਾਉਗੇ ਹੁਣ ਤੁਸੀਂ ਉਪਦੇਸ਼ ਚੋਂ ਵਰਨਾ ਕੋ ਸਾਂਝਾ ਕਿੱਥੇ ਆ ਤੁਹਾਡਾ ਕਿੱਥੇ ਗਏ ਸਾਈ ਮੀਆਂ ਮੀਰ ਨੀ ਰੱਖਣ ਵਾਲੇ ਕਿੱਥੇ ਗਏ ਦੇਸ ਰਾਜ ਸੱਚਖੰਡ ਦਰਬਾਰ ਸਾਹਿਬ ਜਦੋਂ ਅਬਦਾਲੀਆਂ ਨੇ ਢਾ ਦਿੱਤਾ ਉਹਨੂੰ ਬਣਾਉਣ ਵਾਲੇ ਕੌਣ ਸੀ ਦੇਸ ਰਾਜ ਕਿੰਨੇ ਲਾਏ ਸੀ ਜੱਸਾ ਸਿੰਘ ਆਲੂ ਵਾਲੀਏ ਨੇ ਹੁਣ ਜੱਸਾ ਸਿੰਘ ਆਲੂ ਵਾਲੀਆ ਜਥੇਦਾਰ ਸੀ ਕੱਡੋ ਆਡਰ ਪਿੱਟੇ ਨੂੰ ਕਿੰਨੇ ਕਿਹਾ ਸੀ ਗੈਰ ਸਿੱਖ ਤੋਂ ਦਰਬਾਰ ਸਾਹਿਬ ਬਣਾਉਣਾ ਹੈ ਕੋਈ ਜਵਾਬ ਤੁਹਾਡੇ ਕੋਲ ਹੈ ਕੋ ਮਾੜਾ ਮੋਟਾ ਸੋਚ ਲੋ ਪੱਗਾਂ 'ਚ ਸਿਰਫ ਸਾਈ ਫਿਰਦੇ ਹੋ ਅਕਲ ਤੋਂ ਕੰਮ ਨਾਓ ਫਿਰ ਤੁਸੀਂ ਜਿਹੜਾ ਤੁਹਾਡਾ ਗੁਰਦੁਆਰਾ ਚੋਣ ਕਮਿਸ਼ਨ ਹੈ ਉਹਨੇ ਅੰਮ੍ਰਿਤ ਛਕ ਲਿਆ ਤੁਹਾਡਾ ਗੁਰਦੁਆਰਾ ਜੁਡੀਸ਼ੀਅਲ ਹੈ ਉਹਨੇ ਅੰਮ੍ਰਿਤ ਛਕ ਲਿਆ ਤੁਹਾਡੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਉਹਨਾਂ ਦੇ ਪਰਿਵਾਰ ਇੱਥੋਂ ਤੱਕ ਕੀ ਧਾਮੀ ਸਾਹਿਬ ਦੇ ਖੁਦ ਮੁੰਡੇ ਅੰਮ੍ਰਿਤਧਾਰੀ ਨੇ ਇਹ ਵੀ ਦੱਸ ਦਿਓ ਤੁਹਾਡਾ ਕੋਲੀ ਸਾਹਿਬ ਨੇ ਅੰਮ੍ਰਿਤ ਛਕ ਲਿਆ ਜਿਹਨੂੰ ਸੀਐਲ ਆਇਆ ਹੋਇਆ ਇਹ ਵੀ ਦੱਸ ਦਿਓ ਕਿ ਤੁਹਾਡਾ ਅਕਾਲੀ ਦਲ ਦਾ ਪ੍ਰਧਾਨ ਅਮਰਤ ਹਰੀ ਹੈ। ਉਹ ਕੁਰੇਤੀਤ ਨਹੀਂ। ਉਹ ਗੁਰੂ ਗ੍ਰੰਥ ਸਾਹਿਬ ਅਨੁਸਾਰ ਸਿੱਖ ਰਹਿਤ ਮਰਯਾਦਾ ਦੇ ਅਨੁਸਾਰ ਸਿੱਖ ਹੈ। ਸੁਖਵੀਰ ਸਿੰਘ ਬਾਦਲ। ਔਰ ਉਹਨਾਂ ਦੀ ਧਰਮ ਸਪਤਨੀ ਬੀਬਾ ਸਿਮਰਤ ਨੇ ਅਮਰਤ ਕਿਉਂ ਨਹੀਂ ਸ਼ਕਿਆ? ਫਿਰ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਬੀਬੀ ਜਗੀਰ ਕੌਰ ਆਈ ਬਰੋ ਬਣਾਉਣ ਦੀ ਗੱਲ ਤਾਂ ਸਾਹਮਣੇ ਪਰ ਜੇ ਕਿਸੇ ਸਿੱਖ ਬੱਚੀ ਨੇ ਪਰਵੱਟੇ ਬਣਾਏ ਹੋਣ ਤੁਸੀਂ ਉਹਨੂੰ ਮੈਡੀਕਲ 'ਚ ਹਿੱਸਾ ਨਹੀਂ ਲੈਣ ਦੇਂਦੇ ਕੱਢ ਦਿੰਨੇ ਹੋ ਸੁਪਰੀਮ ਕੋਰਟ ਤੱਕ ਉਹਦੇ ਖਿਲਾਫ ਲੜਦੇ ਹੋ ਫਿਰ ਬੀਬੀ ਜੀ ਉਹਨਾਂ ਨੂੰ ਪ੍ਰਧਾਨ ਕਿਵੇਂ ਬਣਾ ਲਿਆ ਹੋਰ ਵੀ ਬੀਬੀਆਂ ਹੈਗੀਆਂ ਸਿੱਖਿਆ ਵਿਭਾਗ ਦੇ ਤੁਹਾਡੇ ਜਿਹੜੇ ਕਰਮਚਾਰੀ ਨੇ ਪ੍ਰਿੰਸੀਪਲ ਆਏ ਹੋਏ ਆ ਤੁਹਾਡੇ ਡਾਕਟਰ ਪਰਤੀ ਕੀਤੇ ਹੋਏ ਆ ਮੈਡੀਕਲਸ ਇਹ ਸਾਰੇ ਅੰਮ੍ਰਿਤਧਾਰੀ ਨੇ ਜਿੰਨੇ ਗੁਰੂ ਦੀ ਗੋਲਖੋਚੋਂ ਤਨਖਾਹਾਂ ਲੈਣੇ ਹੋ ਤੁਸੀਂ ਦੱਸ ਦਿਓ ਤੁਹਾਡੇ ਗਨਮੈਨ ਸਾਰੇ ਅੰਮ੍ਰਿਤਧਾਰੀ ਲਾਏ ਹੋਏ ਕਿਉਂ ਇਦਾਂ ਦੀਆਂ ਗੱਲਾਂ ਕਰ ਰਹੇ ਹੋ ਤੁਸੀਂ ਕਿੱਥੇ ਕਿੱਥੇ ਜਵਾਬ ਦਿਓਗੇ ਤੁਸੀਂ ਤੇ ਕਿਨੂੰ ਕਿਨੂੰ ਅਮਰਤ ਛਕਾਓਗੇ ਇੱਥੇ ਤੱਕ ਜਿੱਥੇ 2 ਕਰੋੜ ਸਿੱਖ ਨੇ ਤੇ 2 ਕਰੋੜ ਸਿੱਖਾਂ ਦੇ ਵਿੱਚ ਕੁਝ ਹਜ਼ਾਰਾਂ ਦੀ ਗਿਣਤੀ 'ਚ ਸ਼੍ਰੋਮਣੀ ਕਮੇਟੀ ਨਾਲ ਸੰਬੰਧਿਤ ਨੇ ਕਿ ਉਹਨਾਂ ਨੂੰ ਤੁਸੀਂ ਅਮਰਤਾਰੀ ਬਣਾ ਲਿਆ ਬਾਹਰ ਬਣਾਉਣ ਤੁਰ ਪਏ ਤੇ ਸ਼੍ਰੋਮਣੀ ਅਕਾਲੀ ਦਲ ਜਿਹਦੇ 'ਚ ਬੇਅਮਰਤੀਆ ਮੈਂਬਰ ਹੀ ਨਹੀਂ ਬਣ ਸਕਦਾ ਸੰਵਿਧਾਨਕ ਤੇ ਕਾਲ ਤਖਰ ਦੀ ਮਰਜਾਦਾ ਅਨੁਸਾਰ ਸਿੱਖ ਕੌਣ ਹੈ ਤੁਹਾਨੂੰ ਪਤਾ ਹੈ ਨਾ ਤੇ ਫਿਰ ਦੱਸਿਓ ਜਿਹੜੇ ਅਕਾਲੀ ਦਲ ਬਾਦਲ ਦੇ ਪ੍ਰਧਾਨ ਲੱਗ ਰਹੇ ਨੇ ਦਾੜੀ ਕੱਟੇ ਉਹ ਕਿਹੜੇ ਕਾਨੂੰਨ ਨਾਲ ਲੱਗ ਰਹੇ ਨੇ ਰਹਿਤ ਮਰਜਾਦਾ ਨਾਲ ਕਿ ਕਾਲ ਅਕਾਲੀ ਦਲ ਦੀ ਮਰਜਾਦਾ ਨਾਲ ਕਿ ਪੰਜਾਬ ਪਾਰਟੀ ਹੈ ਜਿਹਨੂੰ ਤੁਸੀਂ ਪੰਥ ਕਹਿ ਰਹੇ ਹੋ ਰਾਜਸੀ ਪਾਰਟੀ ਹੈ ਜਿਹਨੂੰ ਤੁਸੀਂ ਅਕਾਲੀ ਦਲ ਕਹਿ ਰਹੇ ਇਹਦਾ ਜਵਾਬ ਕੌਣ ਦੇਊ ਇਹ ਤੁਹਾਨੂੰ ਜਵਾਬ ਦੇਣੇ ਹੋਣਗੇ ਇਸ ਲਈ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਛਪਦੇ ਨੇ ਕੀ ਉੱਥੇ ਜਿਹੜੇ ਮੁਲਾਜ਼ਮ ਕੰਮ ਕਰਦੇ ਸਾਰੇ ਅੰਮ੍ਰਿਤਧਾਰੀ ਨੇ ਜਨਤਾ ਕਰੋ ਹੈ ਕੋਈ ਜਵਾਬ ਤੁਹਾਡੇ ਕੋਲੇ ਪਰ ਤੁਹਾਨੂੰ ਇਸ ਤਰ੍ਹਾਂ ਦੀਆਂ ਬੇਨਿਜਬੀਆਂ ਤਖਤ ਸਭ ਤੇ ਬਹਿ ਕੇ ਨਹੀਂ ਕਰਨ ਦਿਆਂਗੇ ਤੁਹਾਨੂੰ ਨੰਗਾ ਕਰਾਂਗੇ ਕਿਉਂਕਿ ਤੁਹਾਡੀਆਂ ਇਹ ਗਲਤ ਬੇਨਿਜਬੇ ਆਦੇਸ਼ ਜੱਜਮੈਂਟਾਂ ਬਣ ਕੇ ਪੰਥ ਦਾ ਬੇੜਾ ਗਰਕ ਕਰਨਗੇ ਪਰ ਅਸੀਂ ਇਹਦਾ ਵਿਰੋਧ ਇਸ ਲਈ ਕਰਾਂਗੇ ਤਾਂਕਿ ਆਉਣ ਵਾਲੇ ਸਮੇਂ ਚ ਪੰਥ ਪੜ ਲੇਗਾ ਇਹ ਆਦੇਸ਼ ਹੀ ਗਲਤ ਸੀ ਵਿਰੋਧ ਹੋਇਆ ਸੰਗਤ ਵੱਲੋਂ ਜੇ ਸਹੀ ਹੁੰਦਾ ਤੇ ਕਿਸੇ ਨੇ ਨਹੀਂ ਸੀ ਕਹਿਣਾ ਮੰਨਣਾ ਸੀਗਾ ਇਸ ਲਈ ਇਹਦੀ ਇਹਦਾ ਇਹਦੀ ਦਰੁਸਤਗੀ ਕਰੋ ਸੋਚੋ ਇਹਨੂੰ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਤੇ 328 ਪਾਵਨ ਸਰੂਪ ਕਿੱਥੇ ਨੇ ਕਿੰਨੂ ਦਿੱਤੇ ਤੇ ਕਿਉਂ ਦਿੱਤੇ ਇਹ ਬੰਦੇ ਦੇ ਪੁੱਤ ਬਣ ਕੇ ਸੰਗਤ ਨੂੰ ਦੱਸੋ ਇਹਦੇ 'ਚ ਅੜਚੜਾ ਨਾ ਪਾਓ ਤੇ ਟਕਰਾ ਨਾ ਕਰਾਓ ਅਕਾਲ ਤਖਤ ਕਾਨੂੰਨ ਪੰਜਾਬ ਸਰਕਾਰ ਪੰਥ ਨਹੀਂ ਤੁਹਾਡਾ ਅਕਾਲੀ ਦਲ ਹੈ ਬਾਦਲ ਪਰਿਵਾਰ ਹੈ ਮੁਬਾਰਕਬਾਦ ਤੁਸੀਂ ਬਾਦਲ ਪਰਿਵਾਰ ਨੂੰ ਚਿਤਾਓ ਉਹਦੀ ਸਰਕਾਰ ਬਣਾਓ ਮੈਂ ਕੀ ਲੈਣਾ ਸਾਨੂੰ ਸਾਡਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜਵਾਬ ਦਿਓ ਤੁਸੀਂ ਇਹਨਾਂ ਅਹੁਦਿਆਂ ਤੇ ਬਹਿ ਕੇ ਝੂਠ ਕਿਉਂ ਬੋਲ ਰਹੇ ਹੋ ਇਧਰ ਉਧਰ ਕੀ ਬਾਤ ਮਤ ਕਰੋ ਕਾਫਲਾ ਕਿਉਂ ਲੂਟਾ ਜੀ ਬਤਾਓ ਸਵਾਲ ਤਾਂ ਆਪ ਆਪ ਕੀ ਰੈਬਰੀ ਤੇ ਹੈ ਕਿਉਂਕਿ ਤੁਸੀਂ ਉੱਥੇ ਬੈਠੇ ਹੋਏ ਹੋ ਤੇ ਇਹ ਗੈਰ ਸਬਧਾਨਕ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵ ਉੱਚਤਾ ਨੂੰ ਛੱਟ ਮਾਰਦੇ ਨੇ ਜੋ ਕਿ ਸਾਨੂੰ ਬਰਦਾਸ਼ਤ ਨਹੀਂ ਅਸੀਂ ਬਿਲਕੁਲ ਨਹੀਂ ਮਾਰਨ ਦੇਾਂਗੇ ਪੰਥ ਵਾਲਿਓ ਬੇਨਤੀ ਕਰਾਂਗਾ ਸੰਗਤ ਨੂੰ ਤੁਸੀਂ ਵੀ ਇਹਨਾਂ ਨੂੰ ਸਵਾਲ ਕਰੋ ਪੁੱਛੋ ਇਹਨਾਂ ਨੂੰ ਇਨਾਂ ਨੂੰ ਕਿਸੇ ਭੋਗ ਕਿਸੇ ਵਿਆਹ ਤੇ ਐਂਟਰੀ ਨਾ ਮਾਰਨ ਦਿਓ ਰੋਕੋ ਇਹਨਾਂ ਨੂੰ ਇਹਨਾਂ ਤੋਂ ਜਵਾਬ ਲਾਓ ਤੁਹਾਡੀ ਜ਼ਿੰਮੇਵਾਰੀ ਹੈ ਤੇ ਪੰਥ ਜਗਦਾ ਰਵੇ ਆਸ ਕਰਦੇ ਆ ਉਹ ਸਾਰੇ ਰਲ ਮਿਲ ਕੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸੁਤੰਤਰਤਾ ਜਥੇਦਾਰ ਅਕਾਲੀ ਫੂਲਾ ਸਿੰਘ ਨਵਾਬ ਕਪੂਰ ਸਿੰਘ ਜਸਾ ਸਿੰਘ ਆਲੂ ਵਾਲੀਏ ਉਹਨਾਂ ਦਾ ਮਾਨ ਸਨਮਾਨ ਤੇ ਹੁਕਮਨਾਮਿਆਂ ਦੇ ਜਿਹੜੇ ਆਦੇਸ਼ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੁੱਖ ਰੱਖ ਕੇ ਉਪਦੇਸ਼ ਚ ਵਰਨਾ ਕੋ ਸਾਂਝਾ 12 ਮਿਸਲਾ ਲਈ ਤੇ ਚਾਰਾ ਵਰਨਾ ਲਈ ਜਿਹੜੇ ਨਿਰਪੱਖ ਹੋ ਕੇ ਆਦੇਸ਼ ਕਰਦੇ ਨੇ ਜ਼ਬਰ ਜ਼ੁਲਮ ਦੇ ਖਿਲਾਫ ਮਨੁੱਖੀ ਅਧਿਕਾਰ ਪਾਈਚਾਰਾ ਸਾਂਝੀ ਦੀ ਗੱਲ ਕਰਦੇ ਨੇ ਆਓ ਉਹਨਾਂ ਵਾਸਤੇ ਆਪਾਂ ਸਿਹਰਦ ਹੋਈਏ ਔਰ ਇਹ ਵੀ ਇੱਕ ਗੱਲ ਮੈਂ ਹੋਰ ਕਹਦੇ ਆਂ ਜਿਹੜਾ ਕਾਨੂੰਨ ਹੈ ਉਹ ਇਹ ਵੇਖਦਾ ਆ ਕਿ ਜਿਹੜਾ ਜੱਜ ਲੱਗਣਾ ਆ ਵਕੀਲ ਲੱਗਣਾ ਆ ਪੁਲਿਸ ਅਫਸਰ ਲੱਗਣਾ ਆ ਉਨੇ ਪੜ੍ਹਾਈ ਕੀਤੀ ਹੋਈ ਐ ਉੱਚ ਦਰਜੇ ਦੀ ਪੜ੍ਹਾਈ ਤੇ ਉਹਦੀ ਪਦਵੀ ਨੂੰ ਵੇਖ ਕੇ ਉਹਨੂੰ ਉੱਥੇ ਲਾਇਆ ਜਾਂਦਾ ਗੜਗਾ ਸਾਹਿਬ ਕਿ ਤੁਹਾਡਾ ਇੱਥੇ ਬਾਦਲਾਂ ਦਾ ਪ੍ਰਬੰਧ ਨਹੀਂ ਆਂ ਵੀ ਹਨੇਰੇ 'ਚ ਕਿਰਪਾਨ ਪਵਾ ਕੇ ਤੇਰੇ ਵਰਗੇ ਨੂੰ ਜਥੇਦਾਰ ਲਾ ਦੇਣ ਉੱਥੇ ਇਦਰਾ ਨਹੀਂ ਹੋਣਾ ਕੋਈ ਗਾਇਤਰੀ ਮੰਤਰ ਪੜ੍ਹੇ ਕੋਈ ਊਲ ਮੰਤਰ ਦਾ ਪਾਠ ਕਰੇ ਕੋਈ ਕਲਮਾ ਪੜ੍ਹੇ ਮੁਸਲਮਾਨ ਕਾਨੂੰਨ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਕਾਨੂੰਨ ਸਾਰਿਆਂ ਦੀ ਜਿੱਦ ਕਰਦਾ ਹੈ ਪਰ ਕਾਨੂੰਨ ਨੂੰ ਕੋਈ ਮਤਲਬ ਨਹੀਂ ਕੀ ਪੜ ਰਿਹਾ ਕਾਨੂੰਨ ਨੂੰ ਮਤਲਬ ਇਹ ਹੈ ਜਿਹੜਾ ਸਿੱਟ ਚ ਪੁਲਿਸ ਅਫਸਰ ਹੈ ਉਹ ਲਾਅ ਐਂਡ ਆਰਡਰ ਨੂੰ ਮੰਨਦਾ ਕਿ ਨਹੀਂ ਮੰਨਦਾ ਇਹ ਤੁਹਾਡੀ ਫਿਤਰਤ ਹੈ ਲਾਅ ਐਂਡ ਆਰਡਰ ਦੀਆਂ ਤੱਜੀਆਂ ਉਡਾਉਣੇ ਹੋ ਕਿ ਕਿਰਪਾਨਾਂ ਪਾ ਕੇ ਗੁਮਰਾਹ ਕਰਦੇ ਹੋ ਉਥੇ ਤੇ ਲਾਅ ਐਂਡ ਆਰਡਰ ਮੰਨਣਾ ਪੈਂਦਾ ਤੇ ਫਿਰ ਉਹਨਾਂ ਹੀ ਅਮਰਤ ਧਾਰੀਆਂ ਬਾਰੇ ਤੁਹਾਡਾ ਕੀ ਖਿਆਲ ਹੈ ਜਿਨ੍ਹਾਂ ਗੁਰੂ ਗ੍ਰੰਥ ਸਾਹਿਬ ਚੋਰੀ ਵੇਚਦੇ ਉਹਨਾਂ ਹੀ ਅੰਮ੍ਰਿਤਧਾਰੀਆਂ ਬਾਰੇ ਕੀ ਖਿਆਲ ਹੈ ਜਿਨ੍ਹਾਂ ਨੇ ਗੁਰੂ ਸਾਹਿਬਾਂ ਨੂੰ ਕਿਤਾਬਾਂ ਦੇ ਵਿੱਚ ਚੋਰ ਡਾਕੂ ਲੁਟੇਰੇ ਬਿਵਚਾਰੀ ਲਿਖ ਦਿੱਤਾ ਬਲਦੇਵ ਸਿੰਘ ਸਿਰਸਾ ਅੱਜ ਵੀ ਕਿ ਸਪਾਈ ਬੈਠੇ 108 ਨੰਬਰ ਸਰਕਾਰ ਉਹਦੇ ਤੇ ਕਾਰਵਾਈ ਕਿਉਂ ਨਹੀਂ ਕਰ ਰਹੀ ਉਹ ਦੱਸੇ ਵਿਰਾਸਤਾਂ ਤੋੜੀਆਂ ਇਤਿਹਾਸ ਬਦਲੇ ਜਮੀਨਾਂ ਵੇਚ ਰਹੇ ਹੋ ਤੁਸੀਂ ਇਹ ਅੰਮ੍ਰਿਤਧਾਰੀਆਂ ਤੋਂ ਕੀ ਕਰਾ ਰਹੇ ਹੋ ਤੁਸੀਂ ਹੈ ਕੋਈ ਜਵਾਬ ਤੁਹਾਡੇ ਕੋਲੇ ਇਸ ਲਈ ਇੱਥੇ ਉਹ ਵੀ ਨਹੀਂ ਚਾਹੀਦੇ ਜਿਹੜੇ ਬਿਨਾਂ ਅਮਰਤ ਸ਼ਕੇ ਬ੍ਰਹਮ ਗਿਆਨੀ ਬਣੇ ਹੋਣ ਇੱਥੇ ਉਹ ਵੀ ਨਹੀਂ ਚਾਹੀਦੇ ਜਿਹੜੇ ਤੁਹਾਡੇ ਵਰਗੇ ਅਮਰਤ ਸ਼ਕੇ ਤਖਤਾਂ ਤੇ ਬਹਿ ਕੇ ਝੂਠ ਬੋਲਣ